ਅਸੀਂ ਜਿੰਨੇ ਵੀ ਰਿਸ਼ਤੇ ਅਪਲੋਡ ਕਰਦੇ ਹਾਂ, ਹਰੇਕ ਦੇ ਉੱਪਰ ਪਰਿਵਾਰ ਦਾ ਨੰਬਰ ਲਿਖਿਆ ਹੁੰਦਾ। ਤੁਸੀਂ ਡਾਇਰੈਕਟ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ ਆਪਣੇ ਰਿਸ਼ਤੇ ਦੀ। ਔਰ ਵੀਡੀਓ ਦੇ ਲਾਸਟ 'ਤੇ ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੁੰਦਾ ਹੈ, ਲਾਲ ਪੱਟੀ 'ਚ, ਔਰ ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਹੁੰਦਾ ਹੈ। WhatsApp ਦੇ ਉੱਪਰ ਜਾਂ ਗੱਲ ਕਰ ਸਕਦੇ ਹੋ ਜਾਂ ਸਾਨੂੰ ਸ਼ਾਮ ਨੂੰ 7:30 ਤੋਂ 8:30 ਵਜੇ ਤੱਕ ਫੋਨ ਦੇ ਉੱਤੇ ਗੱਲ ਕਰ ਸਕਦੇ ਹੋ ਐਡ ਪਵਾਉਣ ਲਈ। ਨਾਮ ਸਿੰਘ ਆ ਜੀ ਮੁੰਡੇ ਦਾ, ਅਮਰੀਕਾ ਸਿਟੀਜ਼ਨ ਆ ਮੁੰਡਾ ਅਤੇ ਮੋਗਾ ਤੋਂ ਬਿਲੋਂਗ ਕਰਦੇ ਆ ਪੰਜਾਬ ਤੋਂ, ਅਤੇ ਦੋ ਭੈਣਾਂ ਕੈਨੇਡਾ ਅਤੇ ਇੱਕ ਭੈਣ ਮੈਰਿਡ ਹੈ। ਭਰਾ ਕੋਈ ਨਹੀਂ। ਕੱਦ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 1982 ਦਾ ਜੀ। ਅਤੇ ਜਿਹੜਾ ਕੰਮ ਹੈ, USA citizen ਹੈ ਅਤੇ ਫਾਦਰ ਸਾਹਿਬ ਇਹਨਾਂ ਦੇ ਸੂਬੇਦਾਰ ਨੇ, ਅਮਰੀਕਨ ਡਬਲ ਸਿਟੀਜ਼ਨ ਨੇ ਉਹ, ਅਤੇ ਮੁੰਡਾ ਡਿਵੋਰਸਡ ਹੈ ਜੀ। ਅਤੇ ਕੁੜੀ ਸ਼ਾਕਾਹਾਰੀ ਹੋਵੇ, ਭਾਵੇਂ ਘੱਟ ਪੜ੍ਹੀ ਹੋਵੇ, ਘਰ ਸੰਭਾਲਣ ਵਾਲੀ, ਕੰਮਕਾਜ ਵਾਲੀ ਹੋਵੇ। ਅਤੇ 99148 96002 ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਐਡ ਪਵਾਉਣ ਲਈ ਸਾਡੇ ਨੰਬਰ 'ਤੇ ਕੰਟੈਕਟ ਕਰੋ ਹੇਠਾਂ ਵਾਲੇ 'ਤੇ। ਧੰਨਵਾਦ।